ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਨੂੰ ਵੇਖੋ ਮੱਟੀਆਂ ਦੇ ਨਾਲ ਨਹੀਂ ਜੋੜ ਕੇ ਗਏ, ਸਾਨੂੰ ਕਬਰਾਂ ਦੇ ਨਾਲ ਨਹੀਂ ਜੋੜ ਕੇ ਗਏ, ਸਾਨੂੰ ਜੰਡਾਂ ਦੇ ਨਾਲ ਨਹੀਂ ਜੋੜ ਕੇ ਗਏ, ਸਾਨੂੰ ਮੜੀਆਂ ਦੇ ਨਾਲ ਨਹੀਂ ਜੋੜ ਕੇ ਗਏ, ਸਾਨੂੰ ਬੁੱਤਾਂ ਦੇ ਨਾਲ ਨਹੀਂ ਜੋੜ ਕੇ ਗਏ, ਸਾਨੂੰ ਦਿਨਾਂ ਦਿਹਾੜਾਂ ਦੇ ਨਾਲ ਨਹੀਂ ਜੋੜ ਕੇ ਗਏ। ਸੱਚੇ ਪਾਤਸ਼ਾਹ ਜੀ ਸਾਨੂੰ ਸ਼ਬਦ ਦੇ ਲੜ ਲਗਾ ਕੇ ਗਏ ਹਨ, ਜਿਹੜੀ ਵਿਚਾਰ ਆਪਾਂ ਹਰ ਰੋਜ਼ ਪੜ੍ਹਦੇ ਹਾਂ ਜਦੋਂ ਅਰਦਾਸ ਬੇਨਤੀ ਕੀਤੀ ਜਾਂਦੀ ਹੈ, ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਅਸੀਂ ਗੁਰੂ ਗ੍ਰੰਥ ਸਾਹਿਬ ਜੀ ਲੜ ਲੱਗੀਏ। ਹਰ ਰੋਜ਼ ਜਦੋਂ ਗੁਰੂ ਘਰ ਦੇ ਵਿੱਚ ਅਰਦਾਸ ਹੁੰਦੀ ਹੈ, ਸਮਾਗਮਾਂ ਦੀ ਸਮਾਪਤੀ ਹੁੰਦੀ ਹੈ, ਅਸੀਂ ਇੱਕ ਦੋਹਰਾ ਪੜ੍ਹਦੇ ਹਾਂ, ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਾਰਿਆਂ ਸਿੱਖਾਂ ਨੂੰ ਵੇਖੋ, ਮੈਂ ਇੱਕ ਛੋਟੀ ਜਿਹੀ ਬੇਨਤੀ ਕਰਾਂ, ਹੁਕਮ ਲਗਾਇਆ ਹੈ, ਬੇਨਤੀ ਨਹੀਂ ਕੀਤੀ। ਬੇਨਤੀ ਦੇ ਵਿੱਚ ਆਪਸ਼ਨ ਤੁਸੀਂ ਮੰਨੋ ਚਾਹੇ ਨਾ ਮੰਨੋ, ਪਰ ਜਿਹੜਾ ਹੁਕਮ ਹੈ ਉਹ ਮੰਨਣਾ ਹੀ ਪੈਂਦਾ ਹੈ, ਹੁਕਮ ਮੰਨਣਾ ਪੈਂਦਾ ਹੈ। ਹੁਣ ਇਹ ਬਚਨ ਜਿਹੜੇ ਹਨ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਜੀ ਨੇ ਸੰਗਤਾਂ ਨੂੰ, ਸਿੱਖਾਂ ਨੂੰ ਆਖੇ। ਧਰਤੀ ਹੈ ਨੰਦੇੜ ਦੀ, ਨੰਦੇੜ ਦੀ ਧਰਤੀ, ਸਤਾਰਾਂ ਸੌ ਅੱਠ ਦਾ ਸਮਾਂ, ਜਿਸ ਵੇਲੇ ਸਤਿਗੁਰ ਕਲਗੀਧਰ ਪਾਤਸ਼ਾਹ ਜੀ ਜ਼ਖਮੀ ਹਾਲਤ ਦੇ ਵਿੱਚ ਹਨ ਔਰ ਸਤਿਗੁਰ ਦੇਵ ਪਾਤਸ਼ਾਹ ਜੀਆਂ ਦਾ ਇਲਾਜ ਚੱਲ ਰਿਹਾ ਹੈ, ਔਰ ਦਾਤਾ ਜੀ ਨੇ ਇੱਕ ਸੰਗਤਾਂ ਨੂੰ ਕਹਿ ਦਿੱਤਾ ਵੀ ਸਾਡਾ ਹੁਣ ਸਮਾਂ ਨਜ਼ਦੀਕ ਆ ਗਿਆ ਹੈ। ਉਸ ਵੇਲੇ ਸੰਗਤਾਂ ਨੇ, ਸਿੱਖਾਂ ਨੇ ਸਵਾਲ ਕੀਤੇ, ਸੱਚੇ ਪਾਤਸ਼ਾਹ ਸਾਨੂੰ ਕਿਹਦੇ ਲੜ ਲਾ ਕੇ ਚੱਲੇ ਹੋ? ਦਾਤਾਰ ਸੱਚੇ ਪਾਤਸ਼ਾਹ ਜੀ, ਅਸੀਂ ਅਗਵਾਈ ਕਿੱਥੋਂ ਲੈਣੀ ਹੈ? ਤੇ ਗੁਰਦੇਵ ਸਾਹਿਬ ਜੀ ਮਹਾਰਾਜ ਜੀ ਨੇ ਪਿਆਰ ਦਾ ਜੋ ਆਪਾਂ ਬਚਨ ਪੜ੍ਹਦੇ ਆ ਨਾ ਕਿ ਪੂਜਾ ਅਕਾਲ ਕੀ ਪਰਚਾ ਸ਼ਬਦ ਕਾ ਦੀਦਾਰ ਖਾਲਸੇ ਕੇ। ਸੱਚੇ ਸਾਹਿਬ ਗੁਰੂ ਜੀ ਨੇ ਪਾਵਨ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਬਖਸ਼ਿਸ਼ ਕੀਤੀ ਹੈ। ਪਾਵਨ ਗ੍ਰੰਥ ਸਾਹਿਬ ਜੀ ਨੂੰ ਦੇਸ਼ਾਂ ਵਿਦੇਸ਼ਾਂ ਦੇ ਅੰਦਰ ਗੁਰਤਾ ਗੱਦੀ ਦਿਵਸ ਜਿਹੜਾ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਮਨਾਇਆ ਜਾ ਰਿਹਾ ਹੈ। ਮੈਂ ਬੇਨਤੀ ਕਰਾਂ ਸਿੱਖੋ, ਜਦੋਂ ਅਸੀਂ ਸਤਿਗੁਰ ਦੇਵ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪਰਥਾਈ ਸ਼ਬਦ ਵਰਤਦੇ ਹਾਂ, ਅਸੀਂ ਕਹਿੰਦੇ ਹਾਂ ਜੁਗੋ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜੁਗੋ ਜੁਗ ਅਟਲ। ਕਿਉਂਕਿ ਹੁਣ ਦੇਹਧਾਰੀ ਜਿਹੜੀ ਸੀ ਖੇਡ, ਸਰੀਰਕ ਜਾਮਿਆਂ ਦੀ ਖੇਡ, ਸਰੀਰਕ ਚੋਲਿਆਂ ਦੀ ਖੇਡ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਤੋਂ ਲੈ ਕਰਕੇ ਦਸਵੇਂ ਜਾਮੇ ਤੱਕ ਚੱਲੀ ਹੈ। ਗੁਰੂ ਨਾਨਕ ਸਾਹਿਬ ਜੀ ਤੋਂ ਜੋਤ ਇੱਕੋ ਹੀ ਹੈ। ਮੈਂ ਅਕਸਰ ਇੱਕ ਬੇਨਤੀ ਕਰਦਾ ਹੁੰਨਾ, ਕਿਸੇ ਵੇਲੇ ਸਟੇਜ ਤੋਂ ਸੁਣੀਦਾ, ਕਈ ਸਰੀਰ ਆਖਣਗੇ ਗੁਰੂ ਨਾਨਕ ਸਾਹਿਬ ਦੀ ਪੰਜਵੀਂ ਜੋਤ, ਗੁਰੂ ਨਾਨਕ ਸਾਹਿਬ ਦੀ ਅੱਠਵੀਂ ਜੋਤ, ਗੁਰੂ ਨਾਨਕ ਸਾਹਿਬ ਦੀ ਦਸਵੀਂ ਜੋਤ। ਉਹ ਨਹੀਂ ਪਿਆਰਿਓ, ਤੁਹਾਡੇ ਸਾਹਮਣੇ ਇਤਿਹਾਸ ਵੀ ਹੈ, ਤੁਹਾਡੇ ਸਾਹਮਣੇ ਸਿਧਾਂਤ ਵੀ ਹੈ। ਉਸ ਸਿਧਾਂਤ ਦੇ ਅੰਦਰ ਆਪਾਂ ਵੇਖਦੇ ਹਾਂ, ਜੋਤ ਉਹਾ ਜੁਗਤ ਸਾਏ ਸਹਿ ਕਾਇਆ ਫਿਰ ਪਲਟੀਐ। ਜੋਤ ਉਹੀ ਇੱਕ ਰਹੀ ਹੈ, ਇੱਕੋ ਅਗੰਮੀ ਜੋਤ ਰਹੀ ਹੈ। ਹਾਂ, ਜਾਮੇ ਜ਼ਰੂਰ ਬਦਲੇ ਹਨ, ਆਪਾਂ ਇਹ ਸ਼ਬਦ ਤੇ ਵਰਤ ਸਕਦੇ ਹਾਂ ਕਿ ਪੰਜਵਾਂ ਜਾਮਾ, ਛੇਵਾਂ ਜਾਮਾ, ਸਰੀਰ ਰੂਪੀ ਚੋਲੇ ਬਦਲੇ ਨੇ, ਦਸਵਾਂ ਜਾਮਾ, ਇਹ ਤੇ ਆਪਾਂ ਕਹਿ ਸਕਦੇ ਹਾਂ, ਪਰ ਜੋਤ ਵੱਖਰੀ ਨਹੀਂ ਹੈ, ਜੋਤ ਇੱਕ ਹੀ ਹੈ। ਜੋ ਆਪਾਂ ਪੁਰਾਤਨ ਵਿਚਾਰ ਵੀ ਪੜ੍ਹਦੇ ਹਾਂ, ਭਿੰਨ ਭਿੰਨ ਸਭ ਹੂੰ ਕਰ ਜਾਣਾ, ਏਕ ਜੋਤ ਕਿਨਹੂ ਪਹਿਚਾਨਾ, ਜਿਨ ਜਾਣਾ ਤਿਨ ਹੀ ਸਿੱਧ ਪਾਈ, ਬਿਨ ਸਭ ਸਮਝੇ ਸਿੱਧ ਹਾਥ ਨਾ ਆਈ। ਹੁਣ ਤੁਸੀਂ ਵੇਖੋ, ਜ਼ਾਹਰਾ ਰੂਪ ਦੇ ਅੰਦਰ ਇੱਕ ਹੁਕਮ ਲਗਾਇਆ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ, ਗੁਰਤਾ ਗੱਦੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਬਖਸ਼ ਦਿੱਤੀ ਹੈ। ਪਾਵਨ ਗ੍ਰੰਥ ਸਾਹਿਬ ਜੀ ਨੂੰ ਅੱਜ ਤੋਂ ਹੁਣ ਇਹੀ ਗ੍ਰੰਥ ਹੋਣਗੇ, ਅਗਵਾਈ ਬਖਸ਼ਿਸ਼ ਕਰਨਗੇ। ਤੇ ਸਿਧਾਂਤ ਰੂਪ ਜੇ ਵੇਖੋਗੇ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਮਹਾਰਾਜ ਉਦੋਂ ਤੋਂ ਹੀ ਸ਼ਬਦ ਦੀ ਪ੍ਰਧਾਨਤਾ ਹੈ। ਸਿੱਧਾਂ ਦੇ ਨਾਲ ਗੋਸ਼ਟ ਹੁੰਦੀ ਹੈ, ਸਿੱਧ ਪੁੱਛਦੇ ਤੇਰਾ ਗੁਰੂ ਕੌਣ ਹੈ? ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੂੰ। ਸਿੱਧ ਗੋਸ਼ਟ ਦੀ ਪਾਵਨ ਬਾਣੀ ਦੇ ਅੰਦਰ ਇਹ ਬਚਨ ਆਪ ਜੀ ਪੜ੍ਹਦੇ ਹੋ, ਉਹਨਾਂ ਬਚਨਾਂ ਦੇ ਵਿੱਚ ਗੁਰਦੇਵ ਸਾਹਿਬ ਜੀ ਮਹਾਰਾਜ ਪਿਆਰ ਬਖਸ਼ਿਸ਼ ਕਰਦੇ ਹਨ। ਜਦੋਂ ਸਵਾਲ ਆਇਆ, ਕਵਨ ਮੂਲ ਕਵਨ ਮਤ ਵੇਲਾ, ਤੇਰਾ ਕਵਨ ਗੁਰੂ ਜਿਸ ਕਾ ਤੂੰ ਚੇਲਾ, ਤੇਰਾ ਗੁਰੂ ਕੌਣ ਹੈ, ਤੂੰ ਕਿਹਦਾ ਚੇਲਾ ਹੈ? ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਉੱਤਰ ਦਿੱਤਾ ਹੈ, ਪਵਨ ਆਰੰਭ ਸਤਿਗੁਰ ਮਤ ਵੇਲਾ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਜੇ ਸਿੱਧਾਂ ਨੇ ਜੋਗੀਆਂ ਨੇ ਕਿਹਾ ਕਿ ਤੁਹਾਨੂੰ ਕਿਹੜੀ ਸ਼ਕਤੀ ਇੱਥੋਂ ਤੱਕਰ ਲੈ ਕੇ ਆਈ ਹੈ, ਤੇ ਫਿਰ ਪਾਤਸ਼ਾਹ ਨੇ ਇੱਕੋ ਗੱਲ ਕਹੀ ਸੀ, ਬਾਣੀ ਸੰਗਤ ਬਿਨਾ ਦੂਜੀ ਓਟ ਨਹੀਂ ਹੈ ਰਾਈ। ਤੇ ਮੈਂ ਅਕਸਰ ਇੱਕ ਬੇਨਤੀ ਕਰਦਾ ਹੁੰਨਾ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਮਹਾਰਾਜ ਸਤਿਗੁਰੂ ਜੀ ਦੇ ਕੋਲ ਸ਼ਬਦ ਦੀ ਘਾਲਣਾ ਹੀ ਹੈ, ਇਹ ਸ਼ਬਦ ਦੀ ਕਮਾਈ ਹੈ। ਜੇ ਸ਼ਬਦ ਦੀ ਕਮਾਈ ਦੇ ਨਾਲ ਵਲੀ ਕੰਧਾਰੀ ਦੇ ਵਲ ਕੱਢ ਦਿੱਤੇ, ਇਹ ਸ਼ਬਦ ਦੀ ਕਮਾਈ ਹੈ, ਸ਼ਬਦ ਦੀ ਘਾਲਣਾ ਹੈ, ਸ਼ਬਦ ਦੀ ਤਾਕਤ ਹੈ। ਸੱਜਣ ਠੱਗ ਨੂੰ ਸੱਚੇ ਪਾਤਸ਼ਾਹ ਨੇ ਸੱਜਣ ਪ੍ਰਚਾਰਕ ਬਣਾ ਦਿੱਤਾ। ਉਹਦੀ ਜਿਹੜੀ ਜਗ੍ਹਾ ਸੀ, ਜਿਹੜੀ ਕਤਲਗਾਹ ਬਣੀ ਸੀ ਤਲੰਬਰੀ ਧਰਤੀ ਉੱਤੇ, ਉਹ ਕਤਲਗਾਹ ਨਾ ਰਹਿ ਕਰਕੇ ਗੁਰੂ ਨਾਨਕ ਦੇ ਘਰ ਦਾ ਪ੍ਰਚਾਰ ਕੇਂਦਰ ਬਣੀ ਹੈ। ਤੇ ਵੇਖੋ, ਇਹ ਸ਼ਬਦ ਦੀ ਘਾਲਣਾ ਕਮਾਈ ਹੈ, ਜਿੱਥੇ ਜਾ ਕਰਕੇ ਸਿੱਧਾਂ ਨੂੰ ਵੀ ਹਾਰ ਹੋਈ। ਉਹਨਾਂ ਨੇ ਵੀ ਕਿਹਾ ਸੀ ਵੀ ਸਿੱਧ ਬੋਲਣ ਸ਼ੁਭ ਬਚਨ, ਧੰਨ ਨਾਨਕ ਤੇਰੀ ਵੱਡੀ ਕਮਾਈ। ਇਹ ਸ਼ਬਦ ਦੀ ਘਾਲਣਾ ਕਮਾਈ ਹੈ। ਕੌਡੇ ਰਾਖਸ਼ ਦਾ ਉਧਾਰ ਹੁੰਦਾ ਹੈ, ਉਹਨੂੰ ਵੀ ਚੰਗੇ ਪਾਸੇ ਲਗਾਇਆ। ਹੋਰ ਬਹੁਤ ਸਾਰੇ ਇਤਿਹਾਸ ਦੇ ਪੱਖ ਨੇ। ਇਹ ਸ਼ਬਦ ਦੀ ਘਾਲਣਾ ਸੀ ਜਿਹਦੇ ਕਰਕੇ ਅਨੇਕਾਂ ਜੋਗੀ, ਪੀਰ, ਮੌਲਾਣੇ, ਅਨੇਕਾਂ ਕਿਸਮ ਦੇ ਆਗੂ ਜਿਹੜੇ ਸਨ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਅੱਗੇ ਝੁਕ ਗਏ। ਸ਼ਬਦ ਦੀ ਤਾਕਤ ਦੇ ਨਾਲ ਸੱਚੇ ਪਾਤਸ਼ਾਹ ਨੂੰ ਝੁਕਾਉਣਾ ਕੀਤਾ ਸੀ। ਸਿਧਾਂਤ ਰੂਪ ਜਿਹੜਾ ਹੈ, ਇਹ ਸ਼ਬਦ ਦੀ ਪ੍ਰਧਾਨਤਾ ਸ਼ੁਰੂ ਤੋਂ ਰਹੀ ਹੈ। ਤੇ ਮੈਂ ਬੇਨਤੀ ਕਰਾਂ, ਤੁਸੀਂ ਅੱਗੇ ਪੜ੍ਹੋਗੇ ਪਾਤਸ਼ਾਹ ਜੀ ਦੇ ਅੰਮ੍ਰਿਤ ਬੋਲ, ਪਾਵਨ ਬਚਨ, ਧੰਨ ਗੁਰੂ ਰਾਮਦਾਸ ਜੀ ਮਹਾਰਾਜ ਸੋਢੀ ਸੁਲਤਾਨ, ਉਹ ਵੀ ਪਿਆਰ ਬਖਸ਼ਦੇ ਹਨ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰ ਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਗੁਰੂ ਬਾਣੀ ਕਹਿੰਦਾ ਹੈ, ਤੇ ਸੇਵਕ ਮੰਨਦੇ ਹਨ। ਬਾਣੀ ਗੁਰੂ ਹੈ, ਗੁਰੂ ਬਾਣੀ ਦੀ ਜਿਹੜੀ ਹੈ ਪ੍ਰਧਾਨਤਾ ਦੱਸੀ ਹੈ, ਬਾਣੀ ਨੂੰ ਗੁਰੂ ਕਿਹਾ ਹੈ। ਤੇ ਜਦੋਂ ਪੰਜਵਾਂ ਜਾਮਾ ਆਉਂਦਾ ਹੈ, ਧੰਨ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜਿਸ ਵੇਲੇ ਪਾਵਨ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਜਾਣਾ ਹੈ, ਗੁਰਮੁਖੋ ਸ਼ਬਦ ਦੀ ਪ੍ਰਧਾਨਤਾ ਦੀ ਖੇਡ ਵੇਖੋ, ਸ਼ਬਦ ਦੀ ਮਹਾਨਤਾ ਦੀ ਖੇਡ ਵੇਖੋ ਕਿ ਜਿਸ ਜਗ੍ਹਾ ਦੇ ਉੱਤੇ ਦਰਬਾਰ ਸਾਹਿਬ ਵਿਖੇ, ਅੰਮ੍ਰਿਤਸਰ ਦੀ ਧਰਤੀ ਦਰਬਾਰ ਸਾਹਿਬ ਵਿਖੇ, ਹਰਿਮੰਦਰ ਵਿਖੇ ਗੁਰਦੇਵ ਸਾਹਿਬ ਜੀ ਮਹਾਰਾਜ ਆਪ ਚੌਂਕੜਾ ਮਾਰ ਕੇ ਬੈਠਿਆ ਕਰਦੇ ਸਨ, ਸੰਗਤਾਂ ਨੂੰ ਵਿਚਾਰ ਦਿਆ ਕਰਦੇ ਸਨ, ਸ਼ਬਦ ਦਾ ਪੈਗਾਮ ਦਿਆ ਕਰਦੇ ਸਨ। ਜਿੱਦਣ ਸ਼ਬਦ ਦਾ ਪ੍ਰਕਾਸ਼ ਕਰਨਾ ਉਸ ਦਿਨ ਪਾਤਸ਼ਾਹ ਸੰਗਤ ਵਿੱਚ ਬੈਠੇ ਨੇ ਤੇ ਉਹ ਜਿਹੜੀ ਜਗ੍ਹਾ ਹੈ ਉੱਥੇ ਸ਼ਬਦ ਦਾ ਪ੍ਰਕਾਸ਼ ਕੀਤਾ ਗਿਆ। ਤੇ ਸ਼ਬਦ ਦੀ ਪ੍ਰਧਾਨਤਾ ਦੀ ਖੇਡ ਹੈ, ਪਾਵਨ ਗ੍ਰੰਥ ਸਾਹਿਬ ਜੀ ਨੂੰ ਸਤਿਕਾਰ ਦੇਣ ਦੀ ਖੇਡ ਹੈ। ਬੇਨਤੀ ਕਰਾਂ, ਕਿੰਨਾ ਸਤਿਕਾਰ ਬਾਣੀ ਦਾ ਸ਼ਬਦ ਦਾ ਕੀਤਾ ਹੈ, ਸ਼ਬਦ ਨੂੰ ਪ੍ਰਧਾਨ ਕੀਤਾ ਹੈ। ਜਿਸ ਦਿਨ ਤੋਂ ਪ੍ਰਕਾਸ਼ ਹੋ ਗਿਆ, ਮੇਰੇ ਪਾਤਸ਼ਾਹ ਜੀ ਤੁਸੀਂ ਜਾਣਦੇ ਹੋ ਅਕਾਲ ਤਖਤ ਸਾਹਿਬ ਵਿਖੇ ਜਿੱਥੇ ਪਾਵਨ ਗ੍ਰੰਥ ਸਾਹਿਬ ਜੀ ਹਰਿਮੰਦਰ ਸਾਹਿਬ ਵਿਖੇ, ਦਰਬਾਰ ਸਾਹਿਬ ਵਿਖੇ ਪ੍ਰਕਾਸ਼ ਕਰਨ ਲਿਆਂਦੇ ਜਾਂਦੇ ਨੇ, ਤੇ ਉਹਦਾ ਪਲੰਘ ਹੈ, ਪਲੰਘ ਦੇ ਹੇਠਾਂ ਇੱਕ ਚਾਦਰ ਵਿਛੀ ਵੇਖਦੇ ਹੋ, ਇਹਦੇ ਪਿੱਛੇ ਵੀ ਇਤਿਹਾਸ ਦੇ ਪੰਨੇ ਨੇ। ਜਦੋਂ ਸੁਖਾਸਨ ਕਰਨਾ ਸੀ, ਸਵਾਰਾ ਸਾਹਿਬ ਕਰਨਾ ਸੀ, ਤੇ ਇਹ ਸਵਾਰਾ ਸਾਹਿਬ ਕਿੱਥੇ ਕੀਤਾ ਜਾਵੇ? ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੇ ਆਖਿਆ, ਜਿਸ ਪਲੰਘ ਤੇ ਅਸੀਂ ਵਿਸ਼ਰਾਮ ਕਰਦੇ ਹਾਂ, ਅੱਜ ਤੋਂ ਬਾਅਦ ਉਸ ਪਲੰਘ ਤੇ ਪਾਵਨ ਗ੍ਰੰਥ ਸਾਹਿਬ ਜੀ ਦੇ ਸਵਾਰਾ ਸਾਹਿਬ ਹੋਣਗੇ। ਤੇ ਸਤਿਗੁਰੂ ਦੇਵ ਪਾਤਸ਼ਾਹ ਜੀ ਨੇ ਉਸ ਦਿਨ ਤੋਂ ਬਾਅਦ ਭੂਮੀ ਦੇ ਉੱਤੇ, ਜ਼ਮੀਨ ਦੇ ਉੱਤੇ ਵਿਸ਼ਰਾਮ ਕਰਨਾ ਸ਼ੁਰੂ ਕੀਤਾ, ਜਿਹਨੂੰ ਪੁਰਾਤਨ ਗ੍ਰੰਥਾਂ ਲਿਖਿਆ ਹੈ ਭੂਮ ਆਸਣ ਗੁਰਨਿਤ ਬਿਰਾਜੇ, ਭੂਮ ਆਸਣ ਗੁਰਨਿਤ ਬਿਰਾਜੇ। ਅੱਜ ਵੀ ਉਹ ਚਾਦਰ ਇਸ ਗੱਲ ਦੀ ਸੂਚਕ ਹੈ। ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਸਤਿਕਾਰ ਕੀਤਾ ਹੈ ਬਾਣੀ ਦਾ। ਤੁਸੀਂ ਗੁਰੂ ਹਰਰਾਏ ਸਾਹਿਬ ਜੀ ਮਹਾਰਾਜ ਜੀ ਦੇ ਜੀਵਨ ਦੇ ਵਿੱਚ ਵੇਖੋ, ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਜੀਵਨ ਟੱਕਣਾ ਕਰੋਗੇ ਪੁਰਾਤਨ ਗ੍ਰੰਥਾਂ ਦੇ ਵਿੱਚੋਂ ਸਾਨੂੰ ਵਿਚਾਰ ਮਿਲਦੀ ਹੈ। ਸਾਹਿਬ ਨੇ ਬਚਨ ਦਿੱਤੇ ਸਨ, ਪਾਠ ਕਰੈ ਹੋਏ ਪੁੰਨ ਮਹਾਨਾ, ਪਰ ਨ ਪ੍ਰਾਪਤ ਆਤਮ ਗਿਆਨਾ, ਜਬ ਵਿਚਾਰ ਕਰ ਹਿਰਦੈ ਵਸਾਵੈ, ਸਭ ਵਿਵਹਾਰਨ ਵਿਖੈ ਕਮਾਵੈ, ਪਰਮ ਆਨੰਦ ਗਿਆਨ ਕੋ ਪਾਵੈ, ਜਨਮ ਮਰਨ ਕੋ ਮੁਕਤ ਮਿਟਾਵੈ, ਜਨਮ ਮਰਨ ਕੋ ਕਸ਼ਟ ਮਿਟਾਵੈ ਦੀ ਗੱਲ ਦਿੱਤੀ। ਤੇ ਗੁਰੂ ਹਰਰਾਏ ਸਾਹਿਬ ਜੀ ਮਹਾਰਾਜ ਉਹਨਾਂ ਨੇ ਵੇਖੋ ਆਪ ਬਾਣੀ ਤੇ ਉਚਾਰਨ ਨਹੀਂ ਕੀਤੀ, ਪਰ ਆਪਾਂ ਉਹਨਾਂ ਦੇ ਜੀਵਨ ਦੇ ਵਿੱਚ ਵੇਖਦੇ ਹਾਂ ਸ਼ਬਦ ਦੀ ਪ੍ਰਧਾਨਤਾ ਦੀ ਖੇਡ। ਜਿਨ ਭੈ ਬਾਣੀ ਅਦਬ ਨਾ ਧਾਰਾ, ਸੋ ਜਾਣੋ ਨਾਹੀ ਸਿੱਖ ਹਮਾਰਾ। ਤੇ ਜੇ ਬਾਬਾ ਰਾਮ ਰਾਏ ਜੀ ਨੇ ਸ਼ਬਦ ਦੀ ਪੰਕਤੀ, ਸ਼ਬਦ ਦਾ ਇੱਕ ਸ਼ਬਦ ਜਿਹੜਾ ਸੀ ਗੁਰਬਾਣੀ ਦੇ ਇੱਕ ਸ਼ਬਦ ਨੂੰ ਹੀ ਮੁਸਲਮਾਨ ਕੀ ਜਗ੍ਹਾ ਬੇਈਮਾਨ ਕਹਿ ਦਿੱਤਾ, ਤੇ ਕਿੱਡਾ ਵੱਡਾ ਫੈਸਲਾ ਜਿਹੜਾ ਸੀ, ਹਰ ਰਾਏ ਸਾਹਿਬ ਜੀ ਮਹਾਰਾਜ ਨੇ ਸ਼ਬਦ ਦੀ ਮਹਾਨਤਾ ਨੂੰ ਸਮਝਦੇ ਹੋਏ ਆਪਣੇ ਪੁੱਤਰ ਨੂੰ ਕਹਿ ਦਿੱਤਾ ਵੀ ਉਹ ਮੇਰੇ ਮੱਥੇ ਨਾ ਲੱਗੇ, ਹੁਣ ਜਿੱਧਰ ਹੈ ਉੱਧਰ ਹੀ ਚਲਾ ਜਾਵੇ। ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਸ਼ਬਦ ਦੀ ਖੇਡ ਦਾ ਵਰਤਾਰਾ ਹੈ, ਜਿਸ ਸ਼ਬਦ ਦੀ ਖੇਡ ਦੇ ਵਰਤਾਰੇ ਦੇ ਨਾਲ ਪੰਡਿਤ ਲਾਲ ਚੰਦ ਦਾ ਹੰਕਾਰ ਪਿਆ ਤੋੜਦੇ ਨੇ। ਸ਼ਬਦ ਦੀ ਖੇਡ ਦਾ ਹੀ ਇਹ ਵਰਤਾਰਾ ਹੈ, ਪਿਆਰ ਹੈ ਅੰਤਰ ਆਤਮੇ ਦੇ ਵਿੱਚ। ਤੇ ਨੌਵੇਂ ਪਾਤਸ਼ਾਹ ਜੀ ਨੇ ਆਪ ਬਾਣੀ ਉਚਾਰਨ ਕੀਤੀ ਹੈ ਔਰ ਦਸਵੇਂ ਪਾਤਸ਼ਾਹ ਗੁਰੂ ਕਲਗੀਧਰ ਸਾਹਿਬ ਜੀ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ, ਕਿਉਂਕਿ ਜਦੋਂ ਆਪਾਂ ਪਾਵਨ ਗ੍ਰੰਥ ਸਾਹਿਬ ਜੀ ਦੀ ਗੁਰਤਾ ਗੱਦੀ ਦੀ ਖੇਡ ਦੀ ਗੱਲ ਕਰ ਰਹੇ ਹਾਂ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਗੁਰਤਾ ਗੱਦੀ, ਉੱਥੇ ਮੈਂ ਬੇਨਤੀ ਕਰਾਂ ਸਾਡੇ ਕੋਲ ਦੋ ਸਰੂਪ ਹਨ। ਇੱਕ ਸਰੂਪ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੇ ਅੰਮ੍ਰਿਤਸਰ ਦੀ ਧਰਤੀ ਤੇ ਲਿਖਵਾਉਣਾ ਕੀਤਾ ਰਾਮਸਰ ਦੇ ਪਾਵਨ ਅਸਥਾਨ ਦੇ ਉੱਤੇ, ਜਿਹਨੂੰ ਭਾਈ ਗੁਰਦਾਸ ਜੀ ਗੁਰੂ ਕੇ ਪਿਆਰੇ ਗੁਰਸਿੱਖਾਂ ਨੇ ਲਿਖਣਾ ਕੀਤਾ ਹੈ। ਦੂਸਰਾ ਸਰੂਪ ਜਿਹੜਾ ਹੈ ਜਿਸ ਨੂੰ ਗੁਰਤਾ ਗੱਦੀ ਮਿਲਦੀ ਹੈ ਔਰ ਜਿਸ ਪਾਵਨ ਸਰੂਪ ਦੇ ਵਿੱਚ, ਕਿਉਂਕਿ ਪਹਿਲੇ ਸਰੂਪ ਵਿੱਚ ਤੀਹ ਰਾਗਾਂ ਵਿੱਚ ਬਾਣੀ ਹੈ, ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾ ਸਮਾਂ ਅਜੇ ਨਹੀਂ ਆਇਆ, ਉਹ ਸਮਾਂ ਬਾਅਦ ਵਿੱਚ ਆਉਣਾ ਹੈ। ਤੇ ਜਿਸ ਸਰੂਪ ਨੂੰ ਗੁਰਤਾ ਗੱਦੀ ਮਿਲੀ ਹੈ ਜੀ, ਪਾਵਨ ਦਮਦਮਾ ਸਾਹਿਬ ਦੀ ਧਰਤੀ, ਜਿਹਨੂੰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਪੜੈ ਬੈਲ ਹੋਏ ਬੁੱਧ ਉਧਾਰੋ, ਗੁਰੂ ਕੀ ਕਾਂਸ਼ੀ ਹੋਣ ਦਾ ਮਾਣ ਮਿਲਿਆ ਹੈ ਉਸ ਜਗ੍ਹਾ ਨੂੰ, ਉਸ ਧਰਤੀ ਨੂੰ। ਤੇ ਵੇਖੋ ਸੰਗਤ ਜੀ, ਹੱਥ ਜੋੜ ਕੇ ਬੇਨਤੀ ਕਰਾਂ, ਦਾਸ ਵਰਗੇ ਕਿਤਨੇ ਮੰਦ ਬੁੱਧੀ ਕਹਿ ਲੋ, ਮੂਰਖ ਮਤ ਵਾਲੇ ਕਹਿ ਲੋ, ਅਗਿਆਨੀ ਕਹਿ ਲੋ, ਜੋ ਸਤਿਗੁਰ ਦੇਵ ਪਾਤਸ਼ਾਹ ਗੁਰੂ ਕਲਗੀਧਰ ਪਾਤਸ਼ਾਹ ਨੇ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਦੋ ਦੋ ਹਜ਼ਾਰ ਸੰਤ ਤੱਕ ਤਿੰਨ ਸਾਲ ਉਸ ਪਾਵਨ ਅਸਥਾਨ ਤੇ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰੂ ਕਾਂਸ਼ੀ ਗੁਰਮਤਿ ਇੰਸਟੀਚਿਊਟ ਚਲਾਇਆ ਜਾਂਦਾ ਹੈ, ਉੱਥੇ ਵਿੱਦਿਆ ਬਖਸ਼ਿਸ਼ ਕੀਤੀ, ਪਿਆਰ ਬਖਸ਼ਿਸ਼ ਕੀਤਾ। ਉੱਥੇ ਅੱਜ ਵੀ ਉਹ ਅਕੈਡਮੀ ਚੱਲਦੀ, ਗੁਰੂ ਕੇ ਕੀਰਤਨੀਏ, ਗੁਰੂ ਕੇ ਪ੍ਰਚਾਰਕ ਪੈਦਾ ਹੁੰਦੇ ਜੋ ਦੇਸ਼ਾਂ ਵਿਦੇਸ਼ਾਂ ਸੇਵਾ ਨਿਭਾ ਰਹੇ ਨੇ। ਜਿਹੜੀ ਮੈਂ ਤੁਹਾਨੂੰ ਬੇਨਤੀ ਕਰਨ ਲੱਗਾ ਸੀ, ਦਮਦਮਾ ਸਾਹਿਬ ਦੀ ਧਰਤੀ ਗੁਰਦੁਆਰਾ ਲਿਖਣਸਰ ਸਾਹਿਬ ਆਪ ਜੀ ਨਮਸਕਾਰ ਕਰਦੇ ਹੋ, ਜਿੱਥੇ ਮਾਰ ਕੇ ਚੌਂਕੜਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸੱਚੇ ਪਾਤਸ਼ਾਹ ਜੀਆਂ ਨੇ ਭਾਈ ਮਨੀ ਸਿੰਘ ਜੀ ਨੂੰ ਨਾਲ ਲਿਆ ਹੈ। ਚੌਂਕੜਾ ਮਾਰ ਕੇ ਮਹਾਰਾਜ ਬੈਠੇ ਬਾਣੀ ਉਚਾਰਨ ਕਰਦੇ ਰਹੇ ਤੇ ਭਾਈ ਮਨੀ ਸਿੰਘ ਜੀ ਲਿਖਦੇ ਰਹੇ ਹਨ। ਔਰ ਉਸੇ ਹੀ ਸਰੂਪ ਨੂੰ ਫਿਰ ਬਾਬਾ ਦੀਪ ਸਿੰਘ ਜੀ ਨੇ ਹੱਥੀਂ ਉਤਾਰੇ ਕੀਤੇ ਨੇ, ਚਾਰ ਉਤਾਰੇ ਹੱਥੀਂ ਕੀਤੇ ਨੇ। ਤੇ ਇਸੇ ਸਰੂਪ ਨੂੰ ਹੀ ਫਿਰ ਜਿਹੜਾ ਹੈ ਪਾਵਨ ਗੁਰਤਾ ਗੱਦੀ ਨੰਦੇੜ ਦੀ ਧਰਤੀ ਤੇ ਪ੍ਰਾਪਤ ਹੁੰਦੀ ਹੈ, ਨੰਦੇੜ ਦੀ ਧਰਤੀ ਉੱਤੇ ਮਿਲਦੀ ਹੈ। ਤੇ ਗੁਰਤਾ ਗੱਦੀ ਪੁਰਬ ਜਿਹੜਾ ਹੈ ਵੱਡੇ ਪੱਧਰ ਤੇ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਮਨਾਉਂਦੀਆਂ ਨੇ। ਗੁਰੂ ਕਿਉ ਸਿੱਖੋ, ਤੁਹਾਡੇ ਵਾਸਤੇ ਸਤਿਗੁਰ ਕਲਗੀਧਰ ਪਾਤਸ਼ਾਹ ਜੀ ਕਿੱਡੀਆਂ ਵੱਡੀਆਂ ਕੁਰਬਾਨੀਆਂ ਮੇਰੇ ਸਾਹਿਬ ਜੀਆਂ ਦੀਆਂ ਨੇ।
ਜਿਨ੍ਹਾਂ ਨੇ ਆਪਣਾ ਕੁਝ ਵੀ ਨਹੀਂ ਰੱਖਿਆ, ਨੰਦਾਂ ਦੀ ਪੁਰੀ ਨੂੰ ਛੱਡ ਦਿੱਤਾ, ਸਾਹਿਬਜ਼ਾਦੇ ਵਾਰ ਦਿੱਤੇ, ਆਪਣਾ ਜੋੜਾ ਤੱਕ ਉਤਾਰ ਦਿੱਤਾ ਸੀ। ਸੱਚੇ ਪਾਤਸ਼ਾਹ ਜੀ ਮਹਾਰਾਜ ਜੀਆਂ ਨੇ ਜਦੋਂ ਤੁਹਾਡੇ ਉੱਤੇ ਖੇੜ ਵਰਤਾਈ ਹੈ, ਤੁਹਾਨੂੰ ਇਹ ਹੁਕਮ ਲਾਇਆ, ਤੁਹਾਡੇ ਤੋਂ ਇਹ ਆਸ ਰੱਖੀ ਹੈ ਕਿ ਤੁਸੀਂ ਹੁਣ ਗੁਰੂ ਸ਼ਬਦ ਦੇ ਉਪਾਸ਼ਕ ਬਣਨਾ ਹੈ, ਗੁਰੂ ਸ਼ਬਦ ਨਾਲ ਜੁੜੇ ਰਹਿਣਾ ਹੈ। ਤੁਹਾਡੇ ਵਾਸਤੇ ਦੇਹਧਾਰੀ ਗੁਰੂ ਨਹੀਂ ਹੈ। ਅੱਜ ਤੋਂ ਬਾਅਦ ਤੁਹਾਡੇ ਗੁਰੂ ਜਿਹੜੇ ਹਨ ਜੁਗੋ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹਨ। ਤੇ ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ, ਆਪਾਂ ਸਿਜਦਾ ਕਰਦੇ ਹਾਂ, ਅਸੀਂ ਕਹਿੰਦੇ ਸਾਡੇ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ। ਅੱਜ ਗੁਰੂ ਨੂੰ ਮੰਨਣ ਵਾਲਿਆਂ ਦੀ ਘਾਟ ਨਹੀਂ, ਪਰ ਇਉਂ ਪ੍ਰਤੀਤ ਹੁੰਦਾ ਕਿ ਗੁਰੂ ਦੀ ਮੰਨਣ ਵਾਲਿਆਂ ਦੀ ਘਾਟ ਹੈ। ਆਪਾਂ ਸਾਰੇ ਗੁਰੂ ਨੂੰ ਮੰਨਦੇ ਹਾਂ, ਪਰ ਗੁਰੂ ਦੀ ਕੋਈ ਵਿਰਲਾ ਮੰਨਦਾ ਪਿਆ ਹੈ। ਔਰ ਮੈਂ ਇੱਕ ਹੋਰ ਬੇਨਤੀ ਕਰਾਂ, ਸਾਡੇ ਮਨਾਂ ਦੇ ਅੰਦਰ, ਕਈਆਂ ਦੇ ਮਨਾਂ ਦੇ ਵਿੱਚ ਨਾ ਜੀ ਵੇਖੋ, ਸ਼ਬਦ ਗੁਰੂ ਦੇ ਨਾਲੋਂ ਜਗ੍ਹਾ ਦੀ ਮਹਾਨਤਾ ਜ਼ਿਆਦਾ ਬਣੀ ਹੋਈ ਹੈ, ਥਾਵਾਂ ਦੀ ਮਹਾਨਤਾ ਬਣੀ ਹੋਈ ਹੈ। ਕੋਈ ਖੇਤਾਂ ਵਿੱਚ ਕੋਈ ਥਾਂ ਵਾਲ ਕੇ ਬੈਠਾ ਹੈ, ਸਾਡੇ ਵਠੇਰਿਆਂ ਦੀ, ਕੋਈ ਜਠੇਰਿਆਂ ਦੀ ਜਗ੍ਹਾ ਕਹਿੰਦਾ ਹੈ ਜੀ ਅਸੀਂ ਅਖੰਡ ਪਾਠ ਸਾਹਿਬ ਕਰਾਉਣਾ ਹੈ, ਇਸ ਜਗ੍ਹਾ ਦੇ ਉੱਤੇ ਕਰਾਉਣਾ ਹੈ। ਉਹ ਭਾਈ ਮਹਾਨਤਾ ਤੇ ਗੁਰੂ ਦੀ ਹੈ। ਕਈ ਇਸੇ ਵੇਲੇ ਕਈ ਸਰੀਰ ਬਾਹਰੋਂ ਆਉਣਗੇ, ਉਸ ਤਰ੍ਹਾਂ ਵੀ ਬਾਹਰ ਰਹਿ ਰਹੇ ਹਨ, ਔਰ ਕਈ ਸਰੀਰ ਘਰਾਂ ਵਿੱਚ ਕੋਠੀਆਂ ਜਿਹੜੀਆਂ ਬਣੀਆਂ ਹੋਈਆਂ ਨੇ, ਉਹਨਾਂ ਨੂੰ ਬੇਨਤੀ ਕਰੀਦੀ ਹੈ, ਭਾਈ ਜੇ ਤੁਸੀਂ ਮਨ 'ਚ ਫੁਰਨਾ ਰੱਖਿਆ ਵੀ ਪਾਵਨ ਪਵਿੱਤਰ ਬਾਣੀ ਦੇ ਪਾਠ ਕਰਾਉਣੇ, ਆਪਣੇ ਘਰ ਦੇ ਵਿੱਚ ਕਰਾਓ, ਕਿਉਂਕਿ ਗੁਰੂ ਦੀ ਪਾਵਨ ਪਵਿੱਤਰ ਬਾਣੀ ਦਾ ਪਾਠ ਘਰ ਵਿੱਚ ਚੱਲੇਗਾ, ਕੋਲ ਬੈਠ ਕੇ ਸੁਣਿਆ ਜੇ, ਮਹਾਰਾਜ ਦੀ ਅਸੀਸ ਪ੍ਰਾਪਤ ਹੋਵੇਗੀ, ਮਹਾਰਾਜ ਦੀ ਰਹਿਮਤ ਮਿਲੇਗੀ। ਪਰ ਸਾਡੇ ਮਨਾਂ ਦੇ ਅੰਦਰ ਮੈਨੂੰ ਕਿਸੇ ਵੇਲੇ ਇਉਂ ਲੱਗਦਾ ਹੈ, ਅਸੀਂ ਮਾਫ ਕਰਿਆ ਜੇ, ਹੱਥ ਜੋੜ ਕੇ ਮਾਫੀ ਪਹਿਲਾਂ ਮੰਨ ਲਵਾਂ, ਪਰ ਜਿਹੜੀ ਵਿਚਾਰ ਕਈ ਪਰਿਵਾਰਾਂ ਨੂੰ ਵੇਖੀਦਾ, ਕਈ ਸਰੀਰਾਂ ਨੂੰ ਵੇਖੀਦਾ, ਆਸੇ ਪਾਸੇ ਸਮਾਜ ਦਾ ਮਾਹੌਲ ਵੇਖੀਦਾ ਹੈ, ਕਿਸੇ ਵੇਲੇ ਇਉਂ ਲੱਗਦਾ ਵੀ ਗੁਰੂ ਨੂੰ ਆਪਾਂ ਛੋਟਾ ਬਣਾ ਲੈਂਦੇ ਹਾਂ ਤੇ ਉਹ ਜਿਹੜੀ ਜਗ੍ਹਾ ਕੋਈ ਮਿੱਥ ਲਈ ਉਸ ਜਗ੍ਹਾ ਨੂੰ ਵੱਡਾ ਕਰ ਲੈਂਦੇ ਹਾਂ ਵੀ ਜੇ ਇੱਥੇ ਪਾਠ ਹੋਵੇਗਾ ਤਾਂ ਮਹਾ ਮਹਾਤਮ ਮਿਲਣਾ, ਇਸ ਜਗ੍ਹਾ ਤੇ ਪਾਠ ਕਰਾਵਾਂਗੇ ਤਾਂ ਮਹਾਤਮ ਮਿਲਣਾ, ਉਸ ਤਰ੍ਹਾਂ ਮਹਾਤਮ ਕੋ ਨਹੀਂ ਮਿਲਣਾ। ਤੇ ਇੱਕ ਬੇਨਤੀ ਹੋਰ, ਗੁਰਤਾ ਗੱਦੀ ਨੂੰ ਸਮਰਪਿਤ ਆਪਾਂ ਦੀਵਾਨ ਸਜਾਉਂਦੇ ਹਾਂ, ਸਤਿਗੁਰ ਜੀ ਦੀ ਬਾਣੀ ਪੜ੍ਹਦੇ ਹਾਂ। ਮੈਂ ਬੇਨਤੀ ਕਰਾਂ, ਜਦੋਂ ਘਰ ਦੇ ਵਿੱਚ ਪਾਵਨ ਪਵਿੱਤਰ ਬਾਣੀ ਦਾ ਪਾਠ ਕਰਾਉਂਦੇ ਹੋ ਨਾ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਚਾਹੇ ਸਹਿਜ ਪਾਠ ਹੁੰਦਾ ਹੈ, ਚਾਹੇ ਅਖੰਡ ਪਾਠ ਸਾਹਿਬ ਹੁੰਦਾ ਹੈ, ਬੇਨਤੀ ਹੈ ਗੁਰਸਿੱਖੋ, ਸਤਿਗੁਰ ਦੀ ਬਾਣੀ ਨੂੰ ਕੋਲ ਬਹਿ ਕੇ ਸੁਣਿਆ ਕਰੋ, ਬਾਣੀ ਨੂੰ ਕੋਲ ਬਹਿ ਕੇ ਸੁਣਿਆ ਕਰੋ। ਛੋਟੀ ਜਿਹੀ ਬੇਨਤੀ ਕਰ ਦੇਵਾਂ, ਗੱਲ ਪਕੜ ਵਿੱਚ ਆ ਜਾਵੇਗੀ। ਮੰਨ ਲਓ ਤੁਸੀਂ ਕਿਸੇ ਦੇ ਘਰ ਗਏ ਤੇ ਕੋਈ ਉੱਥੋਂ ਦੇ ਹੁਣ ਘਰ ਵਾਲੇ ਤੁਹਾਨੂੰ ਇਕੱਲਾ ਹੈਲੋ ਹਾਏ ਕਰਕੇ, ਸਤਿ ਸ੍ਰੀ ਅਕਾਲ ਬੁਲਾ ਕੇ ਜਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਕੀ ਹਾਲ ਹੈ, ਠੀਕ ਹੋ ਜੀ, ਬਸ ਤੁਹਾਨੂੰ ਬਿਠਾ ਕੇ ਆਪਣੇ ਕਮਰੇ ਵਿੱਚ ਚਲੇ ਜਾਵੇ, ਤੁਹਾਡੇ ਕੋਲ ਬੈਠੇ ਹੀ ਨਾ। ਤੁਸੀਂ ਕਹਿਣਾ ਚੰਗਾ ਬੰਦਾ ਹੈ, ਅਸੀਂ ਇਹਦੇ ਘਰ ਆਏ ਹਾਂ, ਇਹਨੂੰ ਸਾਡਾ ਕੋਈ ਫਿਕਰ ਨਹੀਂ, ਸਾਡੀ ਕੋਈ ਇੱਜ਼ਤ ਨਹੀਂ, ਸਾਡੇ ਲਈ ਇਹਦੇ ਮਨ 'ਚ ਕੋਈ ਪਿਆਰ ਹੀ ਨਹੀਂ।
ਤੇ ਵੇਖੋ, ਬੇਨਤੀ ਕਰਾਂ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਦੋਂ ਘਰੇ ਆਉਂਦੇ ਨੇ ਨਾ, ਉਸ ਵੇਲੇ ਇਹ ਨਾ ਹੋਵੇ ਕਿ ਇਕੱਲਾ ਪਾਠੀ ਸਿੰਘ ਹੀ ਬਾਣੀ ਪੜ੍ਹਦਾ ਰਵੇ, ਅਸੀਂ ਕੋਲ ਬੈਠੀਏ ਨਾ। ਬਹੁਤੀ ਥਾਂ ਇਸ ਤਰ੍ਹਾਂ ਵੀ ਹੁੰਦਾ ਹੈ ਜੀ, ਚਾਹੇ ਘਰ ਦਾ ਵਰਤਾਰਾ ਹੋਵੇ, ਚਾਹੇ ਗੁਰੂ ਘਰਾਂ ਦਾ। ਅਸੀਂ ਕਹਿੰਦੇ ਹਾਂ ਜੀ ਹਰ ਸਾਲ ਪਾਠ ਕਰਾਉਂਦੇ ਹਾਂ, ਪਰ ਬਹੁਤੀ ਵਾਰੀ ਵੇਖਣ ਵਿੱਚ ਇਹ ਵੀ ਆਉਂਦਾ ਹੈ ਕਿ ਅਸੀਂ ਕੇਵਲ ਆਰੰਭਤਾ ਵੇਲੇ ਹਾਜ਼ਰ ਹੋ ਜਾਂਦੇ ਹਾਂ, ਅਰਦਾਸ ਹੁੰਦੀ ਹੈ, ਆਰੰਭਤਾ ਵੇਲੇ ਹਾਜ਼ਰ ਹੋ ਗਏ, ਫਿਰ ਉਸ ਤੋਂ ਬਾਅਦ ਅਸੀਂ ਭਾਈ ਸਾਹਿਬ ਨੂੰ ਪੁੱਛ ਲੈਂਦੇ ਹਾਂ ਵੀ ਭਾਈ ਸਾਹਿਬ ਕੱਲ੍ਹ ਕਿੰਨੇ ਵਜੇ ਅਰਦਾਸ ਕਰਨੀ ਜੇ, ਉਸ ਵੇਲੇ ਅਰਦਾਸ ਵਿੱਚ ਸ਼ਾਮਲ ਹੋ ਗਏ। ਫਿਰ ਪੁੱਛਦੇ ਹਾਂ ਭਾਈ ਸਾਹਿਬ ਸਲੋਕ ਕਿੰਨੇ ਵਜੇ ਸ਼ੁਰੂ ਹੋਣਗੇ, ਉਸ ਵੇਲੇ ਅਸੀਂ ਆ ਜਾਂਦੇ ਹਾਂ ਤੇ ਭੋਗ ਵਾਲੀ ਅਰਦਾਸ ਵਿੱਚ ਸ਼ਾਮਲ ਹੋ ਜਾਂਦੇ ਹਾਂ, ਪਰ ਬਾਣੀ ਅਸੀਂ ਪੂਰੀ ਸੁਣਦੇ ਨਹੀਂ, ਕੋਲ ਬੈਠਦੇ ਨਹੀਂ। ਯਤਨ ਕਰਿਆ ਕਰੋ। ਉਹ ਭਾਈ ਸਾਹਿਬ ਤੇ ਰੋਜ਼ ਬਾਣੀ ਪੜ੍ਹਦੇ ਹੀ ਪਏ ਨੇ, ਅਸੀਂ ਇਸ ਬਾਣੀ ਦਾ ਓਟ ਆਸਰਾ ਲਿਆ ਸੀ। ਚਾਹੇ ਗੁਰੂ ਘਰ ਦੇ ਵਿੱਚ ਪਾਠ ਕਰਾਉਂਦੇ ਹੋ, ਚਾਹੇ ਆਪਣੇ ਘਰ 'ਚ ਪਾਠ ਕਰਾਉਂਦੇ ਹੋ, ਗੁਰਸਿੱਖੋ ਹੱਥ ਜੋੜ ਕੇ ਬੇਨਤੀ ਹੈ, ਯਤਨ ਕਰਿਆ ਕਰੋ, ਵੱਧ ਤੋਂ ਵੱਧ ਬਾਣੀ ਨੂੰ ਸਰਵਣ ਕਰਨ ਦੀ ਕੋਸ਼ਿਸ਼ ਕਰਿਆ ਕਰੋ। ਸੱਚੇ ਪਾਤਸ਼ਾਹ ਜੀ ਮਹਾਰਾਜ ਬਖਸ਼ਿਸ਼ ਕਰਨਗੇ। ਫਿਰ ਬਾਣੀ ਨਾਲ ਜੁੜ ਕੇ ਅਸੀਂ ਆਪਣੇ ਅੰਤਰ ਆਤਮ 'ਚ ਰੁਸ਼ਨਾਈ ਲੈ ਲਵਾਂਗੇ, ਕਿਉਂਕਿ ਗੁਰਬਾਣੀ ਇਸ ਜੱਗ ਮਹਿ ਚਾਨਣ, ਕਰਮ ਵਸੈ ਮਨ ਆਏ। ਗੁਰੂ ਕੀ ਪਾਵਨ ਪਵਿੱਤਰ ਬਾਣੀ ਸਾਡੇ ਵਾਸਤੇ ਚਾਨਣ ਮਨਾਰਾ ਹੈ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਨੂੰ ਵੇਖੋ ਮੱਟੀਆਂ ਦੇ ਨਾਲ ਨਹੀਂ ਜੋੜ ਕੇ ਗਏ, ਸਾਨੂੰ ਕਬਰਾਂ ਦੇ ਨਾਲ ਨਹੀਂ ਜੋੜ ਕੇ ਗਏ, ਸਾਨੂੰ ਜੰਡਾਂ ਦੇ ਨਾਲ ਨਹੀਂ ਜੋੜ ਕੇ ਗਏ, ਸਾਨੂੰ ਮੜੀਆਂ ਦੇ ਨਾਲ ਨਹੀਂ ਜੋੜ ਕੇ ਗਏ, ਸਾਨੂੰ ਬੁੱਤਾਂ ਦੇ ਨਾਲ ਨਹੀਂ ਜੋੜ ਕੇ ਗਏ, ਸਾਨੂੰ ਦਿਨਾਂ ਦਿਹਾੜਾਂ ਦੇ ਨਾਲ ਨਹੀਂ ਜੋੜ ਕੇ ਗਏ। ਸੱਚੇ ਪਾਤਸ਼ਾਹ ਜੀ ਸਾਨੂੰ ਸ਼ਬਦ ਦੇ ਲੜ ਲਗਾ ਕੇ ਗਏ ਹਨ, ਜਿਹੜੀ ਵਿਚਾਰ ਆਪਾਂ ਹਰ ਰੋਜ਼ ਪੜ੍ਹਦੇ ਹਾਂ ਜਦੋਂ ਅਰਦਾਸ ਬੇਨਤੀ ਕੀਤੀ ਜਾਂਦੀ ਹੈ, ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਅਸੀਂ ਗੁਰੂ ਗ੍ਰੰਥ ਸਾਹਿਬ ਜੀ ਲੜ ਲੱਗੀਏ, ਦੇਹ ਧਾਰੀਆਂ ਦੰਭੀਆਂ ਪਖੰਡੀਆਂ ਦੇ ਲੜ ਨਾ ਲੱਗੀਏ, ਵਹਿਮਾਂ ਭਰਮਾਂ ਦੇ ਵਿੱਚੋਂ ਬਾਹਰ ਨਿਕਲੀਏ, ਤਾਂ ਸਾਡੇ ਇਹ ਦਿਹਾੜੇ ਮਨਾਏ ਸਫਲ ਹੋਣਗੇ, ਗੁਰੂ ਕੀ ਸੀਸ ਪ੍ਰਾਪਤ ਹੋਵੇਗੀ, ਕੌਮ ਦੀ ਚੜ੍ਹਦੀ ਕਲਾ ਮਿਲੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।